ਦੁੱਧ ਰਿੜਕੇ ਜਠਾਣੀ, ਦੁੱਧ ਰਿੜਕੇ, ਮੈਂ ਲੈਂਦੀ ਆਂ ਵਿੜਕਾਂ ਵੇ ਸਿੰਘਾ ਲਿਆ ਬੱਕਰੀ, ਦੁੱਧ ਰਿੜਕਾਂ ਵੇ ਸਿੰਘਾ ਲਿਆ ਬੱਕਰੀ, ਦੁੱਧ ਰਿੜਕਾਂ ਵੇ ਸਿੰਘਾ ਲਿਆ ਬੱਕਰੀ, ਦੁੱਧ ਰਿੜਕਾਂ ਵੇ ਸਿੰਘਾ ਲਿਆ ਬੱਕਰੀ।
ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ।
ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ। ਨੀ ਮੈਂ ਸਿੱਧੀਆਂ ਸੇਵੀਆਂ ਖਾਣੇ ਚੜ੍ਹ ਗਿਆ ਚਾਅ, ਨੀ ਮੈਂ ਸਿੱਧੀਆਂ ਸੇਵੀਆਂ ਖਾਣੇ ਚੜ੍ਹ ਗਿਆ ਚਾਅ।
ਵੇ ਤੈਂ ਖਾਣੀਆਂ ਸੇਵੀਆਂ ਮੁੱਛਾਂ ਬਣਾ ਕੇ ਆ, ਵੇ ਤੈਂ ਖਾਣੀਆਂ ਸੇਵੀਆਂ ਮੁੱਛਾਂ ਬਣਾ ਕੇ ਆ, ਵੇ ਤੈਂ ਖਾਣੀਆਂ ਸੇਵੀਆਂ ਮੁੱਛਾਂ ਬਣਾ ਕੇ ਆ।
ਸੌਣ ਵੱਸਾ ਸਾਰਾ ਵੇਚਤਾ, ਡੰਗਰ ਵੱਸਾ ਸਾਰਾ ਵੇਚਤਾ, ਨਾਲੇ ਵੇਚਤੀ ਪੱਠੀ, ਪੱਠੀ ਵੇ ਦਾਰੂ ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ, ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ, ਪੱਟੀ ਵੇ ਦਾਰੂ ਪੀਣਿਆ ਮੈਂ। ਸੋਹਣੇ ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਦੀਆਂ ਕੱਟੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਦੀਆਂ ਕੱਟੀਆਂ ਕਰੇ।
ਨੂੰ ਅੱਗ ਲੱਗ ਜਾਵੇ, ਸੌਣ ਦੀ ਮੈਂ ਮੰਨਾਂ।
ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ,
ਆ ਨੀ ਸੁਨੱਖੀਏ ਨੂੰਹ ਸੱਸ
ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ।
ਨੂੰਹ ਸੱਸ ਦੀ ਦੋਸਤੀ ਨੀ ਨੂੰਹ ਹੈ, ਨੂੰਹ ਸੱਸ ਦੀ ਦੋਸਤੀ।
ਮਾਰੂ ਕੋਟੜਾ ਦਿਖਾ ਦੂੰ ਪੰਬੂ ਤਾਰੇ ਵੇ, ਮੈਂ ਵੀ ਜੱਟੀ ਟੱਲੇਵਾਲ ਦੀ।
ਆਪ ਤਾਂ ਪੀਂਦਾ ਨਿੱਤ ਸ਼ਰਾਬਾਂ,
ਆਪ ਤਾਂ ਪੀਂਦਾ ਨਿੱਤ ਸ਼ਰਾਬਾਂ,
ਮੈਨੂੰ ਕਹਿੰਦਾ ਮਾਹਾਂ ਦੀ ਦਾਲ ਵੇ, ਜੈਤੋ ਦਾ ਕਿਲ੍ਹਾ ਟਪਾ ਦੂੰ
ਜੇ ਕੱਢੀ ਮਾਂ ਦੀ ਗਾਲ ਵੇ, ਮੈਂ ਟਪਾ ਦੂੰ ਜੇ ਕੱਢੀ ਮਾਂ ਦੀ ਗਾਲ ਵੇ, ਜੈਤੋ ਦਾ ਕਿਲ੍ਹਾ ਟਪਾ ਦੂੰ ਜੇ ਵੱਢੀ ਮਾਂ ਦੀ ਗਾਲ।
ਜੈਤੋ ਦਾ ਕਿਲ੍ਹਾ
ਜੱਟ ਕਡੀਰੇ ਵਾਲਿਆ, ਗੱਡਾ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦੇ ਹੌਲ। ਮੇਰਾ ਮਾਹੀ ਗੜਬਾ, ਨੀ ਮੈਂ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ, ਨੀ ਮੈਂ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ, ਨੀ ਮੈਂ ਗੜਬੇ ਦੀ ਡੋਰ।
ਨੀ ਮੈਂ ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ
ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਬੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਬੇੜਾ ਕੁੜੀਓ, ਨੀ ਮੈਂ ਨੱਚ ਨੱਚ।
ਨੱਚੂੰਗੀ ਸਾਰੀ ਰਾਤ ਨੂੰ ਕਲੀ ਕਰਾ ਦੂੰ, ਨੱਚੂੰਗੀ ਸਾਰੀ ਰਾਤ। ਓ ਰਲ ਵੀਰੇ ਕੁੰਡਾਂ ਉੱਤੇ ਬਹਿੰਦਾ, ਮੇਰਾ ਵੀਰਾ ਸੱਥ ਵਿੱਚ ਨੀ, ਜਿਹਦੇ ਸਿਉਣੇ ਦੀ ਦਾਤਣ ਹੱਥ ਵਿੱਚ ਨੀ, ਜਿਹਦੇ ਸਿਉਣੇ ਦੀ ਦਾਤਣ ਹੱਥ ਵਿੱਚ ਨੀ।
ਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਤਾਂ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ।
ਆਪ ਤਾਂ ਤੁਰ ਗਿਆ ਨੌਕਰੀ ਤੇ, ਆਪ ਤਾਂ ਤੁਰ ਗਿਆ ਨੌਕਰੀ ਤੇ, ਮਾਂ ਨੂੰ ਦੇ ਗਿਆ ਘੜੀ ਵੇ ਮਾਂ ਤੇਰੇ ਟਾਈਮ ਤੇ ਲੜੀ, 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 ਵੇ ਮਾਂ।
ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਬਠਿੰਡੇ ਨੂੰ, ਮੈਂ ਨੀ ਸਹੁਰੀਂ ਜਾਣਾ ਸਾਬਣ
ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੀਂ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੀਂ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਦਿਲਾਂ ਦੇ, ਮੰਨਣੀ ਨੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਨੀ।
ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾਂ। ਜਾਣਾ ਨੀ ਕਹਿੰਦੇ ਕੌਡੀ, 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 ਕੌਡੀ ਦੇਖਣ ਜਾਣਾ ਨੀ ਕਹਿੰਦੇ ਕੌਡੀ।
ਡੰਗਰ ਵੱਛਾ ਸਾਰਾ ਵੇਚਤਾ, ਨਾਲੇ ਵੇਚਤੀ ਕੱਟੀ ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ ਪੱਟੀ ਵੇ ਦਾਰੂ।
ਉੜਦਾ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ। ਸਾਂ ਸੂੰ ਕਰਕੇ ਉਡਾ ਦਿੰਨੀ ਆਂ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆਂ, ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆਂ।
ਸੂਏ ਦਾ ਪਾਣੀ ਕੱਸੀ ਨੂੰ ਜਾਵੇ, ਕੱਸੀ ਦਾ ਪਾਣੀ ਗੰਢਿਆਂ ਨੂੰ
ਯਾਦ ਕਰ ਲੈ ਦੁਪਹਿਰ ਵਾਲੇ ਡੰਡਿਆਂ ਨੂੰ, ਯਾਦ ਕਰ ਲੈ ਦੁਪਹਿਰ ਵਾਲੇ ਡੰਡਿਆਂ ਨੂੰ।
ਨੀ ਮਾਲਕ ਨੂੰ ਸੱਦੀ ਜਾਨੀ ਆਂ ਬਸ਼ਰਮੇ, ਮਾਲਕ ਨੂੰ ਸੱਦੀ ਜਾਨੀ ਆਂ।
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ। ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ।
ਮੈਨੂੰ ਕਹਿੰਦਾ ਪੇਕੇ ਨੀ ਜਾਂਦੀ ਮੈਂ, ਮੈਂ ਤੁਰ ਚੱਲੀ ਪੇਕੇ, ਜੇ ਵੱਡੀ ਦਾ ਕਲਸਣਾ ਰੂੜੀ ਚੜ੍ਹ ਚੜ੍ਹ
ਵੇਖੇ, ਜੇ ਵੱਡੀ ਦਾ ਕਲਸਣਾ ਰੂੜੀ ਚੜ੍ਹ ਚੜ੍ਹ ਵੇਖੇ, ਜੇ ਵੱਡੀ ਦਾ ਕਲਸਣਾ ਰੂੜੀ ਚੜ੍ਹ ਕਲਸਣਾ।
ਵੀਡੀਓ ਕਾਲ ਤੇ ਵੇਖੇ, ਜੇ ਵੱਡੀ ਦਾ ਕਲਸਣਾ ਵੀਡੀਓ ਕਾਲ ਤੇ
ਵੇਖੇ, ਜੇ ਵੱਡੀ ਦਾ ਕਲਸਣਾ ਵੀਡੀਓ ਕਾਲ ਤੇ ਦੇਖੇ, ਜੇ ਵੱਡੀ ਦਾ ਕਲਸਣਾ
ਵੀਡੀਓ ਕਾਲ ਤੇ ਵੇਖੇ, ਜੇ ਵੱਡੀ ਦਾ।
ਤੇਰੇ ਮਰਾਮੇ ਚੜ੍ਹਿਆ ਕਿੱਕਰ ਤੇ ਤੂੰ ਕੋਲ ਦੀ ਬਲਬਲੇ, ਪਾਸਾ ਮਾਰ ਕੇ ਲੰਘੀ ਕੋਲ ਦੀ। ਮੇਰੀ ਸੀ ਘੁੱਟ ਪੀਤੀ ਨੀ ਹੁਣ ਕਿਉਂ ਤੋੜ ਗਈ, ਯਾਰਾਂ ਨਾਲ ਪ੍ਰੀਤੀ ਨੀ ਹੁਣ ਕਿਉਂ ਤੋੜ ਗਈ, ਯਾਰਾਂ ਨਾਲ ਪ੍ਰੀਤੀ ਨੀ ਹੁਣ ਕਿਉਂ ਤੋੜ ਗਈ, ਯਾਰਾਂ ਨਾਲ ਪ੍ਰੀਤੀ ਨੀ ਹੁਣ ਕਿਉਂ ਤੋੜ ਗਈ।
ਦੋ ਪਿੱਤਲ ਦੇ ਕੁੰਡੇ, ਦੋ ਲੋਹੇ ਦੇ ਕੁੰਡੇ, ਨੀ
ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ।
ਕਿੱਥੋਂ ਲੱਭਣਗੇ ਰੱਬਾ ਸੋਡੇ ਹਾਣ ਦੇ ਮੁੰਡੇ, ਕਿੱਥੋਂ ਲੱਭਣਗੇ ਕੁੜੀਓ ਸੋਡੇ ਹਾਣ ਦੇ ਮੁੰਡੇ। ਕੈਨੇਡਾ ਚ ਲੱਭਣਗੇ ਕੁੜੀਓ ਸੋਡੇ ਹਾਣ ਦੇ ਮੁੰਡੇ।
ਹੋਰਾਂ ਦੇ ਵੀਰੇ ਦੋ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਜੇ ਮੁੰਡਿਆ ਵੇ ਸਾਡੀ ਤੋਰ ਤੂੰ ਦੇਖਣੀ, ਜੇ ਮੁੰਡਿਆ ਵੇ ਸਾਡੀ ਤੋਰ ਤੂੰ ਦੇਖਣੀ, ਗੜਵਾ ਲੈ
ਦੇ ਚਾਂਦੀ ਦਾ ਵੇ ਲੱਕ ਹਿੱਲੇ ਮਿਜਾਜ, ਚਾਂਦੀ ਦਾ ਵੇ ਲੱਕ ਹਿੱਲੇ ਮਿਜਾਜ, ਚਾਂਦੀ ਦਾ ਵੇ ਲੱਕ ਹਿੱਲੇ ਮਿਜਾਜ, ਚਾਂਦੀ ਦਾ।
ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਜੇ ਆਵੇ ਮੈਨੂੰ ਨੱਚਦੀ ਵੇਖਣਾ, ਸੂਟ ਸਮਾ ਦੇ ਟੈਟ ਮੁੰਡਿਆ ਵੇ ਮੈਂ ਤੇਰੇ ਕਮਰੇ, ਟੈਟ ਮੁੰਡਿਆ ਵੇ ਮੈਂ ਤੇਰੇ ਕਮਰੇ ਦੀ ਟੈਟ।
ਇੱਕ ਚੁੱਲ੍ਹੇ ਦੀ ਮਿੱਟੀ, ਇੱਕ ਹਾਰੇ ਦੀ ਮਿੱਟੀ, ਇੱਕ ਹਾਰੇ ਦੀ ਮਿੱਟੀ, ਕਾਲੇ ਰੀਠੜੇ ਨੂੰ ਵਿਆਹੀ ਨੀ ਮੈਂ ਸਾਬਣ ਦੀ ਟਿੱਕੀ, ਕਾਲੇ ਰੀਠੜੇ ਨੂੰ ਵਿਆਹੀ ਨੀ ਮੈਂ ਸਾਬਣ ਦੀ ਟਿੱਕੀ, ਕਾਲੇ ਰੀਠੜੇ ਨੂੰ ਵਿਆਹੀ ਨੀ ਮੈਂ ਸਾਬਣ ਦੀ ਟਿੱਕੀ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਕੇ ਢਹਿ ਕੇ ਕੋਲਾਂ ਬੋਲਦੀਆਂ।
ਵਿੱਚ ਬਾਗਾਂ ਦੇ ਬਹਿ ਕੇ ਨੀ ਕੋਇਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਨੀ ਕੋਇਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਨੀ ਕੋਇਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਕੂਕਦੀਆਂ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ। ਨੱਚਣ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ। ਨਾਲ ਪਸਾਵਾਂ ਸੈਂਡਲ ਵੀਰਾਂ ਦੇ, ਵਿਆਹ ਸ਼ਾਦੀ ਨੂੰ ਪਾਵਾਂ।
ਆਪਣਾ ਵਿਆਹ ਖਸੇੜੂ, ਜਿਹੜਾ ਖਸੇੜੂ ਜੱਸ ਇਹ ਦੱਸਣੀਆਂ ਪਾਉਂਦੀਆਂ ਨੇ। ਮਾਪਿਆਂ ਨੇ ਤਾਂ ਰੱਖੀ ਲਾਡਲੀ, ਸਹੁਰੇ ਲੈ ਲਈ ਕੰਮ ਵੇ, ਮੇਰਾ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਮਾ। ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਵੇਖਦਾ, ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਵੇਖਦਾ, ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਵੇਖਦਾ, ਤਕੀਏ ਪੈਂਦੀ ਬਾਜੀ ਨੀ ਮੈਂ ਤੇਰੇ ਵੱਲ ਵੇਖਦਾ, ਤਕੀਏ ਪੈਂਦੀ ਬਾਜੀ ਨੀ ਮੈਂ ਤੇਰੇ ਵੱਲ ਵੇਖਦਾ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਣ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਏ ਨੀ ਅੱਜ ਕੱਲ੍ਹ ਆਇਆ ਅਮੜੀ ਜਾਇਆ, ਅਮੜੀ ਦਿਆ ਜਾਇਆ ਵੇ, ਗਲ ਲੱਗ ਏ, ਅਮੜੀ ਦਿਆ ਜਾਇਆ ਵੇ, ਗਲ ਲੱਗ ਮੇਰੀ ਏ, ਆ ਦੋਨੇ ਭੈਣਾਂ ਭਰਾ, ਮੈਂ ਸਦਕੇ ਆ ਦੋਨੇ ਭੈਣ ਭਰਾ, ਵਸਦਾ ਰਹੇ ਮੇਰੇ ਬਾਬਲ ਦਾ ਖੇੜਾ, ਧੀਆਂ ਦੀ ਏਹੀ ਦੁਆ, ਮੈਂ ਸਦਕੇ ਧੀਆਂ ਦੀ ਏ, ਧੀਆਂ ਦੀ ਏਹੀ ਦੁਆ। ਲਾਮਾ ਚਾਰੀ ਕਾ ਕੱਦ ਦੀ ਵੇ ਨੀ ਮੈਂ ਲਾਵਾਂ ਦਾ ਵੇੜਾ ਵੇ ਚਰਖਾ ਕੱਤਦੀ ਵੇ ਕੱਤਦੀ ਵੀਰਾ ਕਿਤੇ ਮਿਲ ਜਾਵੇ ਸੋਹਣੀਆਂ ਵੇ ਆਉਂਦਾ ਨੀ ਕਾਲੀ ਆਉਂਦਾ ਭੈਣੇ, ਨੀ ਕਾਲੀ ਆਉਂਦਾ ਭੈਣੇ, ਪਰ ਨੀ ਅੰਮਾ ਜਾਈਏ ਨੀ ਡਾਲਾ ਬੀੜੀ ਭੈਣੇ, ਨੀ ਡਾਲਾ ਬੀੜੀ ਭੈਣੇ, ਗੱਲਾਂ ਕਰੀਏ ਨੀ ਮਾਣੀਆਂ ਵੇ ਮਾਪੇ ਵਿਛੜੇ ਵੀਰਾ, ਵੇ ਮਾਪੇ ਵਿਛੜੇ ਵੀਰਾ, ਗਲੀਏ ਰੁਲ ਕੇ ਵੇ ਆਪਾਂ ਦੋਵੇਂ ਰੁਲ ਖੁਲੀ ਕੇ ਨੀ ਆਏ ਕੇ ਜੀ ਮੇਰੇ ਵੀਰ ਸਾਉਣ ਚੜ੍ਹ ਗਿਆ, ਮਾਏ ਕੇ ਜੀ ਮੇਰੇ ਵੀਰ, ਵੱਡੇ ਵੀਰ ਦੀ ਕਬੀਲਦਾਰੀ ਭਾਰੀ, ਮਾਏ ਕੇ ਜੀ ਛੋਟੇ ਵੀਰ ਨੂੰ, ਵੱਡੇ ਵੀਰ ਦੀ ਕਬੀਲਦਾਰੀ ਭਾਰੀ, ਮਾਏ ਕੇ ਜੀ ਛੋਟੇ ਵੀਰ ਨੂੰ।
ਤੀਆਂ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਤੀਆਂ ਬਾਰੇ ਇਹ ਕਹਿੰਦੇ ਵੀ ਸਾਉਣ ਦੇ ਮਹੀਨੇ 'ਚ ਤੀਜ ਦੀਆਂ ਤੀਆਂ ਹੁੰਦੀਆਂ ਤੇ ਪੁੰਨਿਆਂ ਨੂੰ ਵੱਢੋ ਪਾਈ ਜਾਂਦੀ ਆ। 15 ਦਿਨ ਜਾਣੀ ਧੀਆਂ ਦੀਆਂ ਖੁਸ਼ੀਆਂ ਮਨਾਉਂਦੀਆਂ ਤੇ ਰਲ ਮਿਲ ਕੇ ਹੱਸਦੀਆਂ ਖੇਡਦੀਆਂ। ਤੇ ਇਹਨਾਂ ਆਪਾਂ ਮੈਂਬਰਨੀ ਦਾ ਧੰਨਵਾਦ ਕਰਦੇ ਹਾਂ, ਜਿਹੜਾ ਆਪਣੀ ਧਰਮਸ਼ਾਲਾ 'ਚ ਇਹਨਾਂ ਨੇ ਤੀਆਂ।
ਅਸੀਂ ਕਰਾਂਗੇ, ਅਸੀਂ ਬੀਬੀ ਦਾ ਸਾਥ ਦੇਵਾਂਗੇ। ਜੇ ਕੋਈ ਹੋਰ ਉਹੋ ਜਿਹਾ ਸਮਾਂ ਆਊ, ਫਿਰ ਉਹੋ ਜਿਹੀ ਗੱਲਬਾਤ ਕਰਾਂਗੇ। ਇਹਨੇ ਪੂਰੀ ਜਾਣੀ ਚੜ੍ਹਦੀ ਕਲਾ ਚ ਕਰਤੀ ਆ ਗੱਲ, ਬੀਬੀਆਂ ਪੂਰੀਆਂ ਖੁਸ਼ ਆ। ਇਹ ਹਰ ਵਾਰ ਅਸੀਂ ਐਂ ਮਨਾਇਆ ਕਰੋ, ਵੱਧ ਤੋਂ ਵੱਧ ਇਹਦਾ ਸਾਥ ਦੇਵਾਂਗੇ, ਸਭ ਤੋਂ ਵੱਧ ਤੋਂ ਵੱਧ ਨੱਚਿਆ ਟੱਪਾਂਗੇ, ਖੁਸ਼ੀਆਂ ਮਨਾਵਾਂਗੇ। ਹਾਂਜੀ, ਅੱਗੇ ਵੱਧ ਤੋਂ ਵੱਧ ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਸੀ, ਜਿਹੜਾ ਉਹ ਤੀਆਂ ਦਾ ਰਿਵਾਜ ਸੀ ਬੰਦ ਹੋ ਗਿਆ ਸੀ। ਹੁਣ ਜੀ ਉਹ ਫਿਰ ਦੁਬਾਰਾ ਅਸੀਂ ਨਵੇਂ ਸਿਰੇ ਸ਼ੁਰੂ ਕਰਤਾ, ਇਸ ਬੀਬੀ ਦੇ ਕਾਰਨ ਹੋਇਆ। ਪਰ ਨਹੀਂ, ਸਾਡੇ ਨਹੀਂ ਸੀ ਕੋਈ ਲੱਗੀਆਂ ਤੀਆਂ, ਇਹ ਸੀਮਾ ਕੌਰ ਬੀਬੀ ਦੇ ਕਾਰਨ ਸਾਡੇ ਹੋਇਆ। ਮੈਂਬਰਨੀ ਸਾਡੀ ਵਧੀਆ ਚੁਣੀ ਗਈ ਆ। ਗਾਂਹ ਨੂੰ ਵੀ ਅਸੀਂ ਇਹਨੂੰ ਵੱਧ ਤੋਂ ਵੱਧ ਤਰੱਕੀ ਪਹੁੰਚਾਵਾਂਗੇ ਤੇ ਤੀਆਂ ਅਸੀਂ ਵੱਧ ਤੋਂ ਵੱਧ ਕੁੜੀਆਂ ਨੂੰ ਸਹੁਰਿਆਂ ਤੋਂ ਮੰਗਾ ਕੇ ਇਹ ਵੀ ਲਵਾਇਆ ਕਰਾਂਗੇ।
ਹੈਲੋ, ਪਹਿਲਾਂ ਤਾਂ ਵੀਰੇ ਮੈਂ ਸਾਰੀਆਂ ਭੈਣਾਂ ਦਾ, ਮੇਰੇ ਤੋਂ ਵੱਡੀਆਂ ਛੋਟੀਆਂ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ, ਤੇ ਬਾਕੀ ਸਾਰਿਆਂ ਦਾ ਮਨ ਖੁਸ਼ ਹੋਇਆ ਗਾ। ਸਾਡੇ ਜਿਹਾ ਕੁਛ ਹੋਇਆ ਨਹੀਂ ਸੀ ਕਦੇ ਵੀ ਗਵਾੜ ਦੇ ਵਿੱਚ, ਤੇ ਹੁਣ ਸਾਰੇ ਪੂਰਾ ਵਧੀਆ ਇੰਜੋਏ ਕੀਤਾ ਕੁੜੀਆਂ ਨੇ। ਹੋ ਸਕਿਆ ਅੱਗੇ ਤੋਂ ਇਹੀ ਸੋਚ ਆ ਗਈ ਵੀ ਇਹਨੂੰ ਪੰਜਾਬੀ ਵਿਰਸੇ ਨੂੰ ਅੱਗੇ ਤੋਂ ਵੱਧ ਕੇ ਰੱਖਾਂਗੇ।
ਅੱਗੇ ਵਾਸਤੇ ਜੀ ਅਸੀਂ ਇਹਨੂੰ ਵੋਟਾਂ ਪਾ ਕੇ, ਸਾਡੇ ਗੁਆੜ ਵਿੱਚ ਨੇੜੇ ਕਿਤੇ ਪਾਰਕ ਹੈ ਨਹੀਂ, ਅਸੀਂ ਬੀਬੀਆਂ ਖਾਤਰੋਂ ਪਾਰਕ ਜ਼ਰੂਰ ਬਣਵਾਉਣੀ ਹੈ ਤੋਂ।
ਠੀਕ ਹੈ।
ਇਹਨੂੰ ਬਣਾਉਣਾ ਜ਼ਰੂਰ ਆ, ਹੋ ਸਕਦਾ ਵੀ ਸਰਪੰਚ ਨੂੰ ਵੀ ਬਣਾ ਕੇ ਤੇ ਪਰ ਪਾਰਕ ਬਣਾਉਣੀ ਅਸੀਂ ਵੀ ਆਪਦੇ ਪੋਤੇ ਪੋਤੀਆਂ ਲੈ ਕੇ ਇੱਥੇ ਬਿੰਦ ਝੱਟ ਆਇਆ ਕਰੀਏ, ਮਨ ਖੁਸ਼ ਕਰਿਆ ਕਰੀਏ। ਇਸ ਬੀਬੀ ਦਾ ਧੰਨਵਾਦ।
ਸੰਦੀਪ ਕੌਰ ਸਰਪੰਚ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ। ਵਿਚਾਰੇ ਟਾਈਮ ਤੋਂ ਟਾਈਮ ਕੱਢ ਕੇ ਸਾਡੇ ਨਾਲ ਇਹਨਾਂ ਨੇ ਹਨਾ ਖੁਸ਼ੀ ਸਾਂਝੀ ਕੀਤੀ, ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਇਹ ਤੀਆਂ ਦਾ ਪ੍ਰੋਗਰਾਮ ਰੰਧਾਵਾ ਪੱਤੀ ਦੇ ਵਿੱਚ ਮੈਂਬਰਨੀ ਸੀਮਾ ਕੌਰ ਨੇ ਕਰਵਾਇਆ ਗਾ। ਇਹਨਾਂ ਨੇ ਸਾਨੂੰ ਇਨਵਾਈਟ ਕੀਤਾ, ਅਸੀਂ ਟਾਈਮ ਚੋਂ ਟਾਈਮ ਕੱਢ ਕੇ ਇਹਨਾਂ ਦੇ ਤੀਆਂ ਦੇ ਫੰਕਸ਼ਨ ਤੇ ਪਹੁੰਚੇ ਹਾਂ। ਇਹਨਾਂ ਨੇ ਤੀਆਂ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਢੰਗ ਨਾਲ ਮਨਾਇਆ ਤੇ ਇਹਨਾਂ ਨੇ ਪਹਿਲੀ ਵਾਰ ਤੀਆਂ ਦਾ ਤਿਉਹਾਰ ਮਨਾਇਆ। ਅਗਲੀ ਵਾਰੀ ਇਹ ਉਦੋਂ ਵੀ ਵੱਧ ਕੋਸ਼ਿਸ਼ ਕਰਨਗੇ, ਸਾਰਿਆਂ ਨੂੰ ਇਕੱਠਾ ਕਰਕੇ ਤੀਆਂ ਦਾ ਪ੍ਰੋਗਰਾਮ ਮਨਾਉਣਗੇ। ਇੰਨੇ ਨਾਲ ਸਾਰੇ ਗੁਆੜ ਦੀਆਂ ਬੁੜੀਆਂ ਨੇ ਬਹੁਤ ਖੁਸ਼ੀ ਨਾਲ ਤੀਆਂ ਦਾ ਤਿਉਹਾਰ ਮਨਾਇਆ ਤੇ ਮੈਂਬਰਨੀ ਸੀਮਾ ਕੌਰ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਤੀਆਂ ਦਾ ਤਿਉਹਾਰ ਮਨਾਇਆ, ਸਾਰਿਆਂ ਨੂੰ ਇਕਜੁੱਟ ਕੀਤਾ। ਇਹ ਬਹੁਤ ਹੀ ਵਧੀਆ ਢੰਗ ਨਾਲ ਹਰ ਇੱਕ ਤਿਉਹਾਰ ਨੂੰ ਮਨਾਉਣਗੇ ਵੱਧ ਚੜ੍ਹ ਕੇ।
ਬਹੁਤ ਹੀ ਸਤਿਕਾਰਯੋਗ ਮੇਰੀਆਂ ਮਾਵਾਂ ਭੈਣਾਂ ਤੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਤਾਂ ਅਸੀਂ ਮਾਂ ਦਾ ਧੰਨਵਾਦ ਕਰਦੇ ਹਾਂ ਜੋ ਕਿ ਇਹਨਾਂ ਨੇ ਰੰਧਾਵਾ ਪੱਤੀ ਨੇ ਮੈਂਬਰਨੀ ਬਣਾਈ ਆ ਤੇ ਇਹਨੇ ਪਹਿਲਾਂ ਇਹ ਕੋਈ ਪ੍ਰੋਗਰਾਮ ਨਹੀਂ ਸੀ ਇੱਥੇ, ਤੇ ਤੀਆਂ ਧੀਆਂ ਦਾ ਤਿਉਹਾਰ ਆ, ਇਹਨਾਂ ਦਾ ਇਹ ਮਨਾਉਣਾ ਚਾਹੀਦਾ। ਇਹ 30 ਸਾਲ ਹੋ ਗਏ ਸੀਗੇ ਵਿਸਰੇ ਨੂੰ, ਤਿਉਹਾਰ ਨੂੰ ਕੋਈ ਪਤਾ ਹੀ ਨਹੀਂ ਸੀ ਬੱਚਿਆਂ ਨੂੰ।
ਵੀ ਕੀ ਚਰਖੇ ਹੁੰਦੇ ਆ, ਕੀ ਸਾਡਾ ਕੋਈ ਸੱਭਿਆਚਾਰ। ਇਹਨਾਂ ਨੂੰ ਹੁਣ ਦੁਬਾਰੇ ਬੱਚਿਆਂ ਨੂੰ ਸਿਖਾਉਣ ਦੇ ਲਈ, ਇਹ ਮੋਬਾਈਲਾਂ ਚੋਂ ਕੱਢਣ ਦੇ ਲਈ ਤੇ ਅਸੀਂ ਇਹ ਤੀਆਂ ਦਾ ਤਿਉਹਾਰ ਮਨਾਇਆ ਕਰਾਂਗੇ। ਇਹ ਭੈਣ ਜੋ ਵੀ ਕੋਈ ਤਿਉਹਾਰ ਕਰਿਆ ਕਰੂਗੀ, ਅਸੀਂ ਇਹਨਾਂ ਦਾ ਸਾਥ ਜ਼ਰੂਰ ਦਿਆ ਕਰਾਂਗੇ। ਕੋਈ ਲੋਹੜੀ ਆ, ਕੋਈ ਹੋਲੀ ਆ, ਇਹ ਤਿਉਹਾਰ ਜ਼ਰੂਰ ਇਹ ਮਨਾਉਣ ਭੈਣ ਤੇ ਸਾਰੀਆਂ ਭੈਣਾਂ ਇਹਨਾਂ ਦੇ ਨਾਲ ਹੀ ਜੁੜਨਗੀਆਂ ਤੇ ਫੇਰ ਹੀ ਆਪਣਾ ਸਾਰਾ ਸੱਭਿਆਚਾਰ ਚੱਲੂਗਾ, ਜੇ ਆਪਾਂ ਭੈਣਾਂ ਤੇ ਮੈਂਬਰ ਰਲ ਕੇ ਚੱਲਾਂਗੇ। ਧੰਨਵਾਦ।
ਮਾਵਾਂ ਭੈਣਾਂ ਸੀਮਾ ਕੌਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਤੀਆਂ ਦਾ ਆਨੰਦ ਮਾਣਨ ਲਈ ਤੇ ਬੁਲਾਇਆ। ਅਗਲੀ ਵਾਰ ਵੀ ਅਸੀਂ ਇਸੇ ਤਰ੍ਹਾਂ ਆਨੰਦ ਮਾਣਾਂਗੇ। ਸੀਮਾ ਕੌਰ ਦਾ ਧੰਨਵਾਦ ਕਰਦੇ ਹਾਂ ਕਿ ਅਗਲੀ ਵਾਰ ਇਹ ਤੋਂ ਵੀ ਵੱਧ ਸਹਿਯੋਗ ਦੇਵਾਂਗੇ।
ਹਾਂਜੀ।
ਸਾਰੀਆਂ ਭੈਣਾਂ, ਸਤਿਕਾਰਯੋਗ ਮਾਤਾ ਤੇ ਭੈਣਾਂ ਦਾ ਸਾਰੀਆਂ ਦਾ ਧੰਨਵਾਦ ਕਰਦੀ ਹਾਂ ਮੈਂ। ਇਹ ਵਿਰਸਾ ਬਹੁਤ ਪੁਰਾਣਾ ਸੀ, ਇਹ ਬੰਦ ਹੋ ਚੁੱਕਿਆ ਸੀ। ਹੁਣ ਇਹ ਭੈਣ ਸੀਮਾ ਦੇ ਉਪਰਾਲੇ ਨਾਲ ਇਹ ਸਾਰਾ ਕੁਝ ਹੋਇਆਗਾ। ਹੁਣ ਅਸੀਂ ਇਹ ਤੋਂ ਵੱਧ ਚੜ੍ਹ ਕੇ ਇਹ ਤੋਂ ਗਾਂਹਲੀ ਵਾਰੀ ਅਸੀਂ ਤੀਆਂ ਲਾਉਣ ਦਾ ਬਹੁਤ ਉਤਸ਼ਾਹ ਕਰਾਂਗੇ। ਇਹ ਉਤਸ਼ਾਹ ਸਾਨੂੰ ਜੇ ਹੁਣ ਇਹਨੇ ਉਪਰਾਲਾ ਕਰਿਆ, ਇਸ ਲਈ ਸਾਨੂੰ ਇਹ ਜਿਹੜੀ ਆਨੰਦ ਮਾਣਨ ਦਾ ਮੌਕਾ ਮਿਲਿਆ ਸੀ। ਅੱਜ ਬਹੁਤ ਇਹ ਤੀਆਂ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ ਹਾਂ। ਇਹਦੇ 'ਚ ਜਿੰਨੀਆਂ ਸਾਰੀਆਂ ਭੈਣਾਂ ਆਈਆਂ ਸੀ, ਉਹਨਾਂ ਨੇ ਵੱਧ ਚੜ੍ਹ ਕੇ ਇੰਜੋਏ ਕੀਤਾ ਹੈ ਤੇ ਇਹ ਸੀਮਾ ਦਾ ਅਸੀਂ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ। ਇਹ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਤੀਆਂ ਧੀਆਂ ਵਾਸਤੇ ਬਣੀਆਂ ਨੇਗੀਆਂ। ਇਹ ਜੋ ਨੰਨੀਆਂ ਮੁੰਨੀਆਂ ਬੱਚੀਆਂ ਨੇ, ਧੀਆਂ ਨੇ, ਭੈਣਾਂ ਨੇ, ਸਾਰੀਆਂ ਆ ਕੇ ਆਪਦਾ ਇੱਥੇ ਮਨੋਰੰਜਨ ਕਰਦੀਆਂ ਨੇ। ਅੱਜ ਕੱਲ੍ਹ ਦਾ ਜ਼ਮਾਨਾ ਗਾ, ਮੋਬਾਈਲਾਂ 'ਚ ਲੋਕ ਵੀ ਬਹੁਤ ਜ਼ਿਆਦਾ ਵੜੇ ਹੋਏ ਨੇ। ਇਹ ਬੱਚੀਆਂ ਨੂੰ ਇਹ ਨਹੀਂ ਪਤਾ ਵੀ ਤੀਆਂ ਕੀ ਚੀਜ਼ ਸੀ। ਇਹ ਅੱਜ ਜੇ ਅਸੀਂ ਇਹਨਾਂ ਬੱਚੀਆਂ ਨੇ ਸਾਨੂੰ ਤੀਆਂ ਦੇਖੀਆਂ ਨੇ, ਤਾਂ ਇਹ ਤੀਆਂ ਜਾਣੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਸੱਭਿਆਚਾਰਕ ਪ੍ਰੋਗਰਾਮ ਆ।